ਇਸ ਦੇ ਵਿੱਚ گورਨਮੈਂਟ ਸਕੂਲ ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ्रेटनिंग ਮੈਸੇजेस ਆਏ ਹੈਗੇ ਨੇ ਤਾਂ ਇਹਦੇ ਵਿੱਚ ਆਇਆ ਬੀਂਗ ਕੋਲਡ ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ ਤਾਂ ਪਿੱਛੇ ਵੀ ਇਹੋ ਜੀ ਕੋਈ ਥ्रेट ਮੇਲ ਆਈ ਸੀਗੀ ਤਾਂ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰ ਰਿਹਾ ਸੀਗਾ ਤਾਂ ਨਾਲ ਦੇ ਨਾਲ ਅਸੀਂ ਇਹਦੀ ਜਿਹੜੀ ਡੀਟੇਲ ਸਾਡੀ ਜਿਹੜੀ ਟੈਕਨੀਕਲ ਸੈੱਲ ਹੈ ਜਿਹੜੀ ਈਮੇਲ ਆਈਡੀ ਤੋਂ ਡੀਟੇਲਸ ਜਾ ਜਿਹੜਾ ਥ੍ਰੈਟ ਮੀ ਲਾਇਆ ਹੈ ਉਹਨਾਂ ਨੂੰ ਪੇਜੇ ਆਏ ਪਰ ਰੈਜ਼ੋਲੂਸ਼ਨ ਤਾਂ ਇਹਨੂੰ ਥੋੜਾ ਜਿਹਾ ਅਸੀਂ ਪ੍ਰੀਲੀਮਨਰੀ ਵੇਖ ਕੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਯੂ نو ਰੈਜ਼ੋਲਵ ਕਰਾਂਗੇ ਨਾਲ ਦੇ ਨਾਲ ਵਾਂਸ ਵੀ ਗੇਟ ਅ ਸਟੇਟਮੈਂਟ ਫਰਮ ਦ ਸਕੂਲ ਅਥਾਰਟੀ ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ ਤਾਂ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਊਗੀ ਸਰ ਜਿਵੇਂ ਸਕੂਲ ਅੱਜ ਖੁੱਲ ਗਏ ਨੇ ਸਰਕਾਰੀ ਸਕੂਲ ਖੁੱਲ ਗਏ ਨੇ ਪ੍ਰਾਈਵੇਟ ਵੀ ਖੁੱਲ ਗਏ ਨੇ ਕਿਸ ਤਰ੍ਹਾਂ ਵੀ ਕੋਈ ਸਖਿਆ ਇਸ ਵੇਲੇ ਆ ਇਹ ਬਿਹਾਰੀ ਦੇ ਸਕੂਲਾਂ ਨੂੰ ਦੇ ਦਿੰਦੇ ਨਹੀਂ ਇਹਦੇ ਵਿੱਚ ਮਤਲਬ ਇਨ অলমোਸਟ ਆਲ ਕੇਸਸ ਇਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈਏ ਦੇ ਵਰ ਹਾਕਸ ਈਮੇਲਸ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੋਪਰਸ਼ਨ ਉਤੇ ਇਸ ਜਾਂ ਐਂਟੀਸਪੋਟਾ ਚੈੱਕ ਕਰਦੇ ਹਾਂ ਉਤੇ ਸੀ ਫਿਜ਼ਿਕਲੀ ਵੀ ਚੈੱਕ ਕਰਦੇ ਹਾਂ ਬਾਕੀ ਜਿਹੜਾ ਇਕੁਪਮੈਂਟ ਦੇ ਰਾਹੀਂ ਡੌਗ ਸਕਵਾੜ ਦੇ ਰਾਹੀਂ ਅਸੀਂ ਚੈੱਕ ਕਰਦੇ ਐ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟੀ ਜੋ ਅਸੀਂ ਅਲਾਉ ਕਰਦੇ ਐ ਕਿ ਉਹ ਉਥੇ ਆਪਣਾ ਜਿਹੜਾ ਰੁਟੀਨ ਐ ਉਹ ਕੰਟੀਨਿਊ ਕਰੇ ਸਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ ਤਾਂ ਉਸ ਦੇ ਬਾਵਜੂਦ ਜਿਹੜੀ ਆ ਮੇਲ ਕਰਨੀ ਕਿਸ ਦਾ ਸਮਝਦੇ ਸਰ ਨਹੀਂ ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਸ ਹੋਏ ਮਤਲਬ ਜਿਸ ਤਰ੍ਹਾਂ ਕੋਈ ਮਿਸਚੀਵ ਕਰਦਾ ਹੈ ਸ਼ਰਾਰਤ ਕਰਦਾ ਹੈ ਪਿਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀ ਜਿਆ ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਫੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਨੇ ਛੁੱਟੀ ਕਰਾਨੀ ਸੀਗੀ ਸਕੂਲ ਚੋਂ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾ ਕਰਤੀਆਂ ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ ਤਾਂ ਲਾਈਟ ਵੀ ਨਹੀਂ ਲੈ ਰਹੇ ਤਾਂ ਅਸੀਂ ਪ੍ਰੋਪਰਲੀ ਨਾ ਇਨਵੈਸਟੀਗੇਟ ਕਰਾਂਗੇ ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਜਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨਸ਼ਾ ਕੀ ਸੀਗੀ ਲੋਕਾਂ ਨੂੰ ਨਾਮ ਵੀ ਉਹਨਾਂ ਦਾ ਕਵੀ ਖੇਮ ਦਾ ਮੋਹਨ ਹੈ ਖੇਮ ਰਸੂਲullah ਦੇ ਆਈਆਂ ਬੇਨਾਮ ਹੈ ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ ਇਹ ਕਾਫੀ ਅਸੀਂ ਥੋੜਾ ਜਿਹਾ ਫਿਲਮ ਦੇ ਰੀ ਇਨਵੈਸਟੀਗੇਸ਼ਨ ਵਿੱਚ ਕੀਤੀ ਹੈ ਭਈ ਜਲਦੀ ਆਪਾਂ ਰਿਜ਼ਲਟ ਦਵਾਗੇ ਜਿਹਦੇ ਵਿੱਚ